ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Khalsa Dairy Farm ਤੇ ਸਵਾਗਤ ਹੈ ਤੁਹਾਡਾ ਦੋਸਤੋ। ਤਾਂ ਅੱਜ ਆਪਾਂ ਜਿਹੜਾ ਗੱਲਬਾਤ ਦਾ ਵਿਸ਼ਾ ਚੁਣਿਆ, ਉਹ ਹੈਗਾ ਆਪਣਾ ਵੱਛੀਆਂ ਦੀ ਦੇਖਭਾਲ ਜਾਂ ਕੱਟੀਆਂ ਦੀ ਦੇਖਭਾਲ ਆਪਾਂ ਨੇ ਕਿਵੇਂ ਕਰਨੀ ਹੈ, ਵਿਗਿਆਨਕ ਢੰਗ ਦੇ ਨਾਲ ਆਪਾਂ ਨੇ ਇੱਕ ਕੱਟੀ ਜਾਂ ਵੱਛੀ ਨੂੰ ਕਿਵੇਂ ਪਾਲਣਾ ਹੈ। ਦੇਖੋ, ਪਹਿਲੀ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਵੀ ਮੇਰੇ ਕੋਲੇ ਜ਼ਿਆਦਾਤਰ ਗਾਵਾਂ ਹੋਣ ਕਰਕੇ ਮੇਰੇ ਮੂੰਹੋਂ ਜਿਹੜਾ ਸ਼ਬਦ ਹੈ ਵੱਛੀ ਜਾਂ ਗਾਂ ਜ਼ਿਆਦਾ ਆਇਆ ਕਰੇਗਾ, ਤਾਂ ਉਸ ਕਰਕੇ ਉਹੀ ਜਿਹੜੀ ਜਾਣਕਾਰੀ ਹੈ ਉਹ ਮੱਝ ਜਾਂ ਕੱਟੀ ਲਈ ਵੀ ਬਿਲਕੁਲ ਢੁਕਵੀਂ ਹੋਏਗੀ। ਕਿਉਂ? ਕਿਉਂਕਿ ਇਹਨਾਂ ਦਾ ਜਿਹੜਾ ਪੇਟ ਹੈ, ਉਹਦੀ ਜਿਹੜੀ ਬਣਤਰ ਆ ਉਹ ਕੱਟੀ ਦੀ ਤੇ ਜਿਹੜੀ ਹੈਗੀ ਆ ਵੱਛੀ ਦੀ ਇੱਕੋ ਜਿਹੀ ਹੁੰਦੀ ਆ, ਮੱਝ ਦੀ ਜਾਂ ਗਾਂ ਦੀ ਇੱਕੋ ਜਿਹੀ ਬਣਤਰ ਹੁੰਦੀ ਆ, ਲਗਭਗ ਤਕਰੀਬਨ ਉਹ ਇੱਕੋ ਜਿਹੀ ਹੁੰਦੀ ਆ ਉਹਨਾਂ ਦੀ ਬਣਤਰ, ਤਾਂ ਬਹੁਤ ਥੋੜ੍ਹਾ ਫਰਕ ਹੁੰਦਾ। ਇਸ ਲਈ ਜਿਹੜੀ ਜਾਣਕਾਰੀ, ਜਿਹੜੀਆਂ ਗੱਲਾਂ ਆਪਾਂ ਨੇ ਵੱਛੀ ਲਈ ਧਿਆਨ 'ਚ ਰੱਖਣੀਆਂ ਨੇ, ਉਹੀ ਕੱਟੀ ਲਈ ਰੱਖਣੀਆਂ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੀ ਇਹਦੇ ਪੇਟ ਦੇ ਜਿਹੜੇ ਚਾਰ ਹਿੱਸੇ ਨੇ। ਦੇਖੋ, ਇਹ ਸਮਝਣਾ, ਪੇਟ ਦੇ ਚਾਰ ਹਿੱਸੇ ਨੂੰ ਸਮਝਣਾ ਜ਼ਰੂਰੀ ਕਿਉਂ ਹੈ? ਕਿਉਂਕਿ ਜਿਹੜੀ ਇੱਕ ਚੰਗਾ ਜਿਹੜੇ ਹੈਗਾ ਦੁੱਧ ਕੱਢਣ ਵਾਲੀ ਵੱਛੀ ਤਿਆਰ ਕਰਨੀ ਹੈ ਜੇਕਰ ਤੁਸੀਂ, ਤਾਂ ਥੋੜ੍ਹੀ ਜਿਹੀ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹ ਕਿਵੇਂ ਹਜਮ ਕਰਦੀ ਹੈ, ਦੁੱਧ ਕਿਵੇਂ ਹਜਮ ਹੁੰਦਾ ਹੈਗਾ, ਹੈ ਨਾ। ਤਾਂ ਉਹਦੇ ਲਈ ਕੀ ਹੈ, ਮੈਂ ਬਿਲਕੁਲ ਆਸਾਨ ਭਾਸ਼ਾ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ, ਪੰਜਾਬੀ ਦੇ ਵਿੱਚ ਬਿਲਕੁਲ ਸੌਖੇ ਤਰੀਕੇ ਦੇ ਨਾਲ। ਦੇਖੋ, ਸਭ ਤੋਂ ਪਹਿਲਾਂ ਕੀ ਹੈ, ਚਾਰ ਹਿੱਸੇ ਨੇ ਪੇਟ ਦੇ। ਤਾਂ ਉਹਦੇ ਵਿੱਚ ਜਦੋਂ ਵੀ ਵੱਛੀ ਪੈਦਾ ਹੁੰਦੀ ਹੈ ਤਾਂ ਉਸ ਟਾਈਮ ਉਹਦਾ ਜਿਹੜਾ ਮੇਨ ਹਿੱਸਾ, ਜਿਹਨੂੰ ਆਪਾਂ ਰਿਊਮਨ ਦਾ ਨਾਮ ਤੁਸੀਂ ਸੁਣਿਆ ਹੋਊਗਾ, ਇੱਕ ਪੇਟ ਦਾ ਇੱਕ ਹਿੱਸਾ ਜਿਹਦਾ ਨਾਮ ਰਿਊਮਨ ਹੈ, ਉਹ ਨਾਨ ਫੰਕਸ਼ਨਲ ਹੁੰਦਾ, ਮਤਲਬ ਉਹ ਕੋਈ ਕੰਮ ਨਹੀਂ ਕਰ ਰਿਹਾ ਹੁੰਦਾ, ਉਹ ਐਕਟਿਵ ਨਹੀਂ ਹੁੰਦਾ, ਉਹ ਪੈਸਿਵ ਹੁੰਦਾ। ਔਰ ਦੂਸਰਾ ਹਿੱਸਾ ਹੈਗਾ ਜਿਹੜਾ ਤੁਹਾਡਾ ਆ ਜਾਂਦਾ ਹੈਗਾ, ਉਹਦਾ ਨਾਮ ਹੈ ਐਬੋਮੇਜ਼ਮ। ਇੱਕ ਹਿੱਸਾ, ਪੇਟ ਦਾ ਇੱਕ ਹਿੱਸਾ ਜਿਹਦਾ ਨਾਮ ਐਬੋਮੇਜ਼ਮ ਹੈ, ਉਹ ਐਕਟਿਵ ਹੁੰਦਾ ਹੈਗਾ, ਉਹ 100% ਐਕਟਿਵ ਹੁੰਦਾ ਜਦੋਂ ਵੱਛੀ ਪੈਦਾ ਹੁੰਦੀ ਹੈ। ਹੁਣ ਆਪਾਂ ਗੱਲ ਸ਼ੁਰੂ ਤੋਂ ਕਰ ਰਹੇ ਹਾਂ ਕਿ ਜਦੋਂ ਵੱਛੀ ਪੈਦਾ ਹੁੰਦੀ ਹੈ ਤਾਂ ਉਹਦਾ ਜਿਹੜਾ ਪੇਟ ਦਾ ਇੱਕ ਹਿੱਸਾ ਹੈਗਾ ਜਿਹਨੂੰ ਆਪਾਂ ਐਬੋਮੇਜ਼ਮ ਕਹਿੰਦੇ ਆ, ਉਹ ਪੂਰਾ ਐਕਟਿਵ ਹੁੰਦਾ ਹੈਗਾ। ਔਰ ਉਹਦਾ ਕੰਮ ਕੀ ਹੁੰਦਾ? ਉਹਦਾ ਕੰਮ ਹੁੰਦਾ ਹੈਗਾ ਜਿਹੜੀ ਬੌਹਲੀ ਪਿਲਾਉਂਦੇ ਹੋ ਆਪਾਂ ਜਾਂ ਦੁੱਧ ਪਿਲਾਉਂਦੇ ਹਾਂ ਆਪਾਂ, ਉਹਨੂੰ ਹਜਮ ਕਰਨਾ। ਉਹਨੂੰ ਹਜਮ ਕਰਕੇ, ਉਹਨੂੰ ਡਾਈਜੈਸਟ ਕਰਕੇ ਉਹਦੇ ਨਿਊਟਰੀਐਂਟਸ, ਉਹਦੇ ਵਿੱਚ ਵਿਟਾਮਿਨਸ ਨੇ, ਮਿਨਰਲਸ ਨੇ, ਹੈ ਨਾ, ਅਤੇ ਆਪਣੇ ਕੋਲ ਕੈਲਸ਼ੀਅਮ ਹੈ, ਤਾਂ ਉਹ ਆਪਣੇ ਕੋਲੇ ਫੈਟ ਆ ਜਾਂਦੀ ਹੈਗੀ, ਤਾਂ ਫਾਸਫੋਰਸ ਹੁੰਦੀ ਆ, ਜਿੰਨੇ ਵੀ ਮਿਨਰਲਸ ਨੇ, ਵਿਟਾਮਿਨਸ ਨੇ, ਉਹ ਸਾਰੇ ਪੌਸ਼ਟਿਕ ਤੱਤਾਂ ਨੂੰ ਹਜਮ ਕਰਕੇ ਬਲੱਡ ਤੱਕ ਪਹੁੰਚਾਉਣਾ। ਜਦੋਂ ਬਲੱਡ ਦੇ ਵਿੱਚ ਪਹੁੰਚ ਗਏ, ਉਸ ਤੋਂ ਬਾਅਦ ਉਹ ਸਾਰੇ ਜਿਹੜੇ ਹੈਗੇ ਆ ਬਾਡੀ ਪਾਰਟਸ, ਜਿਹਨੂੰ ਆਪਾਂ ਕਹਿੰਦੇ ਹਾਂ ਸਰੀਰ ਦੇ ਹਿੱਸਿਆਂ ਤੱਕ, ਬਾਕੀ ਤੱਕ ਉਹ ਜਿਹੜੇ ਤੱਤ ਨੇ ਉਹ ਪਹੁੰਚ ਜਾਂਦੇ ਨੇ। ਤਾਂ ਉਹ ਸਾਰੇ ਪੌਸ਼ਟਿਕ ਤੱਤਾਂ ਨੂੰ ਹਜਮ ਕਰਕੇ ਜਿਹੜਾ ਹੈਗਾ ਬਲੱਡ ਤੱਕ ਪਹੁੰਚਾਉਣਾ ਜਾਂ ਸਰੀਰ ਦੇ ਬਾਕੀ ਦੇ ਅੰਗਾਂ ਤੱਕ ਪਹੁੰਚਾਉਣਾ ਜਿਹੜਾ ਕੰਮ ਆ, ਉਹ ਐਬੋਮਿਜ਼ਮ ਦਾ ਹੁੰਦਾ।
ਹੁਣ ਜਦੋਂ ਆਪਾਂ ਦੁੱਧ ਪਿਲਾਉਣਾ, ਇੱਕ ਤੁਸੀਂ ਦੇਖਿਆ ਹੋਊਗਾ ਜਦੋਂ ਵੀ ਕੋਈ ਵੱਛੀ ਜਾਂ ਕੱਟੀ ਦੁੱਧ ਚੁੰਘਦੀ ਹੈ ਤਾਂ ਉਹਦੀ ਪੋਜੀਸ਼ਨ ਇਸ ਤਰੀਕੇ ਨਾਲ ਹੁੰਦੀ ਹੈ, ਉਹਦਾ ਮੂੰਹ ਆ ਜਿਹੜਾ ਨਾ ਉੱਪਰ ਨੂੰ ਹੁੰਦਾ ਹੈਗਾ। ਉਹ ਚੀਜ਼ ਬੜੀ ਜ਼ਰੂਰੀ ਹੈ। ਉਹ ਕਿਉਂ ਜ਼ਰੂਰੀ ਹੈ, ਉਹ ਮੈਂ ਦੱਸਣ ਜਾ ਰਿਹਾ। ਜਦੋਂ ਵੀ ਵੱਛੀ ਪੈਦਾ ਹੁੰਦੀ ਆ ਜਾਂ ਆਪਾਂ ਕਹਿ ਲਾ ਛੋਟੀ ਹੁੰਦੀ ਆ, 2.5 ਮਹੀਨਿਆਂ ਦੀ, 3 ਮਹੀਨਿਆਂ ਦੀ ਹੁੰਦੀ ਆ, ਜਦੋਂ ਆਪਾਂ ਉਹਨੂੰ ਦੁੱਧ ਪਿਆਉਂਦੇ ਆ ਤਾਂ ਉਹਨੇ ਕੀ ਕਰਨਾ, ਜਦੋਂ ਉਹ ਉਹਨੂੰ ਮੂੰਹ ਦੇ ਵਿੱਚ ਥਣ ਨੂੰ ਫੜਦੀ ਹੈ ਤਾਂ ਉਹਦੀ ਇੱਕ ਈਸੋਫੋਗੀਅਸ ਗਰੂਵ ਹੈ ਜਿਹੜੀ, ਉਹ ਰਸਤਾ ਬਣ ਜਾਂਦਾ ਹੈਗਾ ਅੱਗੇ, ਮਸਲੇ ਹੁੰਦਾ ਇੱਕ, ਠੀਕ ਹੈ, ਫੂਡ ਪਾਈਪ ਦੇ ਐਂਡ ਤੇ ਹੁੰਦਾ ਉਹ ਮਸਲੇ ਹੁੰਦਾ ਹੈਗਾ ਇੱਕ। ਉਹਨੇ ਕੀ ਕਰਨਾ ਹੁੰਦਾ, ਜਦੋਂ ਦੁੱਧ ਉਹ ਪੀਂਦੀ ਹੈਗੀ ਤਾਂ ਉਹ ਦੁੱਧ ਨੂੰ ਪੇਟ ਦੇ ਬਾਕੀ ਹਿੱਸਿਆਂ 'ਚ ਨਹੀਂ ਜਾਣ ਦਿੰਦਾ। ਜਿਵੇਂ ਮੰਨ ਲਓ ਇੱਕ ਪਾਸੇ ਆਪਣਾ ਹੈਗਾ ਰਿਊਮਨ ਹੈ, ਉਹ 'ਚ ਨਹੀਂ ਜਾਣ ਦੇਣਾ, ਠੀਕ ਹੈ, ਰੈਟੀਕੂਲਮ ਹੈ, ਤਾਂ ਉਹ ਪੇਟ ਦੇ ਬਾਕੀ ਹਿੱਸਿਆਂ ਤੱਕ ਨਹੀਂ ਉਹਨੇ ਦੁੱਧ ਨੂੰ ਪਹੁੰਚਣ ਦੇਣਾ। ਉਹਨੇ ਸਿੱਧਾ ਦੁੱਧ ਨੂੰ ਕੀ ਕਰਨਾ, ਇਸ ਤਰੀਕੇ ਨਾਲ ਲਿਜਾ ਕੇ ਪੇਟ ਦੇ ਇੱਕ ਹਿੱਸੇ ਜਿਹਨੂੰ ਆਪਾਂ ਐਵੋਮਿਜ਼ਮ ਕਹਿੰਦੇ ਉਹ 'ਚ ਪਹੁੰਚਾ ਦੇਣਾ। ਹੁਣ ਆਪਾਂ ਕੀ ਕਰਦੇ ਆਂਗੇ, ਉੱਥੇ ਤੱਕ ਦੁੱਧ ਪਹੁੰਚ ਗਿਆ, ਉੱਥੇ ਕੀ ਹੁੰਦਾ ਹੈਗਾ, ਉਹ ਕੁਦਰਤ ਨੇ ਤਿਆਰ ਕੀਤਾ ਹੋਇਆ ਇਸ ਤਰੀਕੇ ਦਾ ਪੇਟ ਹੈ ਜਿਹੜਾ ਇਹਦੇ ਵਿੱਚ ਉਹ ਦੁੱਧ ਜਿਹੜਾ ਹਜਮ ਹੁੰਦਾ, ਡਾਈਜੈਸਟ ਹੁੰਦਾ ਹੈਗਾ। ਹਜਮ ਹੋ ਕੇ ਉਹ ਬਲੱਡ ਦੇ ਵਿੱਚ ਰਲ ਜਾਂਦਾ ਹੈਗਾ। ਉਹਦੇ ਵਿੱਚੋਂ ਤੱਤ ਸਾਰੇ ਨੇ ਜਿਹੜੇ ਪ੍ਰੋਟੀਨ ਹੈ, ਵਿਟਾਮਿਨਸ ਨੇ, ਮਿਨਰਲਸ ਨੇ, ਫਾਸਫੋਰਸ ਹੈ, ਠੀਕ ਹੈ, ਕੈਲਸ਼ੀਅਮ ਵੀ ਹੁੰਦਾ, ਤਾਂ ਉਹ ਸਾਰੇ ਤੱਤ ਨੇ ਜਿਹੜੇ ਉਹ ਬਲੱਡ ਦੇ ਵਿੱਚ ਮਿਲ ਜਾਂਦੇ ਨੇ ਤੇ ਬਲੱਡ ਦੇ ਵਿੱਚ ਮਿਲਣ ਤੋਂ ਬਾਅਦ ਸਾਰੇ ਬਾਡੀ ਪਾਰਟਸ ਦੇ ਤੱਕ ਪਹੁੰਚ ਜਾਂਦੇ ਨੇ। ਹੁਣ ਆਪਾਂ ਕੀ ਕਰਦੇ ਆਂਗੇ, ਆਪਾਂ ਇਹਨਾਂ ਨੂੰ ਦੁੱਧ ਆਪਾਂ ਜਿਹੜਾ ਹੈਗਾ ਆਪਦੀ ਮਾਂ ਤੋਂ ਡਾਇਰੈਕਟ ਨਹੀਂ ਪਿਲਾਉਂਦੇ, ਸਿੱਧਾ ਨਹੀਂ ਪਿਲਾਉਂਦੇ ਹੈਗੇ। ਆਪਾਂ ਇਹਨੂੰ ਚੁੰਗਲੀ ਲਾਉਂਦੇ ਹਾਂ ਜਾਂ ਤਾਂ, ਠੀਕ ਹੈ, ਜਾਂ ਬਾਲਟੀ ਦੇ ਉੱਪਰ ਨਿੱਪਲ ਲੱਗਿਆ ਹੁੰਦਾ ਉਹ ਵਰਤਦੇ ਹਾਂ, ਕਿਉਂਕਿ ਲੇਵੇ ਦੇ ਵਿੱਚ ਆਪਾਂ ਨੂੰ ਦਿੱਕਤ ਆਉਣ ਲੱਗ ਜਾਂਦੇ ਨੇ, ਉਹ ਢੁੱਡ ਮਾਰਦੀ ਆ ਵੱਛੀ ਜਾਂ ਕੱਟੀ, ਹੈ ਨਾ। ਤਾਂ ਉਸ ਟਾਈਮ 'ਤੇ ਆਪਾਂ ਨੂੰ ਥੋੜ੍ਹਾ ਜਿਹਾ ਇਸੇ ਚੀਜ਼ ਨੂੰ ਸਮਝਣ ਦੇ ਆਪਾਂ ਇਸ ਕਰਕੇ ਇਹ ਚੀਜ਼ ਨੂੰ ਸਮਝਿਆ ਵੀ ਜਿਹੜਾ ਹੈਗਾ ਇਹਦਾ ਐਬੋਮਿਜ਼ਮ ਦਾ ਕੀ ਕੰਮ ਹੈ। ਕਿਉਂਕਿ ਜਦੋਂ ਆਪਾਂ ਬਾਲਟੀ ਨਾਲ ਜਾਂ ਆਪਾਂ ਨੇ ਬੋਟਲ ਦੇ ਨਾਲ, ਨਿੱਪਲ ਵਾਲੀ ਬੋਟਲ ਦੇ ਨਾਲ ਦੁੱਧ ਪਿਲਾਉਣਾ, ਤਾਂ ਉਸ ਟਾਈਮ 'ਤੇ ਇਹ ਗੱਲਾਂ ਧਿਆਨ ਰੱਖਣੀਆਂ ਨੇ। ਪਹਿਲੀ ਗੱਲ ਕੀ ਹੈ, ਆਪਾਂ ਨੇ ਉਹਨੂੰ ਨੀਚੇ ਰੱਖ ਕੇ ਨਹੀਂ ਦੁੱਧ ਪਿਲਾਉਣਾ।
ਦੂਸਰੀ ਗੱਲ ਇਹ ਹੈ ਵੀ ਨਿੱਪਲ ਤੋਂ ਬਿਨਾਂ ਕਈ ਵਾਰ ਆਹ ਕੰਮ।
ਹੁਣ ਹੁੰਦਾ ਕੀ ਹੈ, ਜਦੋਂ ਆਪਾਂ ਨੇ ਬਾਲਟੀ ਜਾਂ ਕੋਈ ਕੌਲਾ ਤੁਸੀਂ ਰੱਖਿਆ ਹੋਇਆ, ਭਾਂਡਾ ਜਾਂ ਜਿਹੜਾ ਬਾਟਾ ਤੁਸੀਂ ਰੱਖਿਆ, ਉਹ ਤੁਸੀਂ ਜੇਕਰ ਨੀਚੇ ਰੱਖ ਕੇ ਦੁੱਧ ਪਿਲਾਉਂਦੇ ਹੋਗੇ, ਉਹ ਜਿਹੜਾ ਦੁੱਧ ਆ ਉਹ ਰਿਊਮਨ 'ਚ ਵਗ ਜਾਂਦਾ। ਰਿਊਮਨ ਦਾ ਕੰਮ ਕੀ ਸੀ? ਰਿਊਮਨ ਦਾ ਕੰਮ ਸੀ ਫੀਡ ਨੂੰ ਹਜਮ ਕਰਨਾ ਜਾਂ ਹਰੇ ਚਾਰੇ ਨੂੰ ਹਜਮ ਕਰਨਾ। ਦੂਜੀ ਗੱਲ ਮੈਂ ਹੁਣ ਤੁਹਾਨੂੰ ਦੱਸ ਕੇ ਹਟਿਆ ਵੀ ਉਹ ਵਿਕਸਿਤ ਵੀ ਨਹੀਂ ਹੋਇਆ ਹੈਗਾ ਹਾਲੇ। ਮੇਨ ਗੱਲ ਇਹ ਵੀ ਹੈ, ਇੱਕ ਅਣਵਿਕਸਿਤ ਭਾਗ ਦੇ ਵਿੱਚ ਆਪਾਂ ਨੇ ਦੁੱਧ ਪਹੁੰਚਾਤਾ, ਉਹ ਰਿਊਮਨ ਦੇ ਵਿੱਚ ਚਲਿਆ ਜਾਊਗਾ, ਰਿਊਮਨ ਨੂੰ ਫੁੱਲ ਕਰੂਗਾ ਪਹਿਲਾਂ, ਫਿਰ ਉਸ ਤੋਂ ਬਾਅਦ ਐਬੋਮੇਜ਼ਮ 'ਚ ਜਾਊਗਾ ਓਵਰਫਲੋ ਹੋ ਕੇ, ਠੀਕ ਹੈ ਨਾ। ਪਹਿਲਾਂ ਰਿਊਮਨ ਫੁੱਲ ਹੋਊਗਾ, ਰਿਊਮਨ ਦਾ ਸਾਈਜ਼ ਵੀ ਛੋਟਾ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਦੋਂ ਇੱਕ ਵੱਛੀ ਪੈਦਾ ਹੁੰਦੀ ਆ ਤਾਂ ਉਹਦੇ ਰਿਊਮਨ ਦਾ ਸਾਈਜ਼ ਛੋਟਾ ਹੁੰਦਾ ਹੈਗਾ ਤੇ ਐਬੋਮੇਜ਼ਮ ਦਾ ਸਾਈਜ਼ ਵੱਡਾ ਹੁੰਦਾ ਹੈਗਾ। ਉਸ ਤੋਂ ਬਾਅਦ ਜਦੋਂ 2.5-3 ਮਹੀਨਿਆਂ ਦੀ ਵੱਛੀ ਹੋ ਜਾਂਦੀ ਹੈਗੀ, ਠੀਕ ਹੈ, ਤਾਂ ਉਸ ਤੋਂ ਬਾਅਦ ਹੌਲੀ ਹੌਲੀ ਰਿਊਮਨ ਹੈ ਜਿਹੜਾ ਉਹ ਵਿਕਸਿਤ ਹੋਣਾ ਸ਼ੁਰੂ ਹੋ ਜਾਂਦਾ, ਉਹਦਾ ਸਾਈਜ਼ ਹੈ ਜਿਹੜਾ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਤੇ ਐਬੋਮੇਜ਼ਮ ਦਾ ਸਾਈਜ਼ ਉੱਡਾ ਹੀ ਰਹਿੰਦਾ ਹੈਗਾ। ਉਹ ਐਬੋਮੇਜ਼ਮ ਦਾ ਸਾਈਜ਼ ਇਸ ਲਈ ਸਾਨੂੰ ਉਸੇ ਸਾਈਜ਼ 'ਤੇ ਰਹਿੰਦਾ, ਓਰੀਜਨਲ ਸਾਈਜ਼ 'ਚ ਰਹਿੰਦਾ ਆਪਦੇ 'ਚ, ਤਾਂ ਰਿਊਮਨ ਵੱਡਾ ਹੋ ਜਾਂਦਾ, ਇਸ ਲਈ ਐਬੋਮੇਜ਼ਮ ਆਪਾਂ ਨੂੰ ਛੋਟਾ ਲੱਗਣ ਲੱਗ ਜਾਂਦਾ ਉਸ ਤੋਂ ਬਾਅਦ।
ਤਾਂ ਜੇਕਰ ਤੁਸੀਂ ਹੁਣ ਪਹਿਲੀ ਗੱਲ ਤਾਂ ਇਹ ਧਿਆਨ ਰੱਖਣਾ ਵੀ ਆਪਾਂ ਨੇ ਨਿੱਪਲ ਵਾਲੀ ਕੋਈ ਵੀ ਚਾਹੇ ਬੋਟਲ ਲੈਣੀ ਹੈ ਜਾਂ ਬਾਲਟੀ ਲੈਣੀ ਹੈ। ਬਾਲਟੀ ਦਾ ਇਹ ਫਾਇਦਾ ਵੀ ਉਹਦੀ ਸਫਾਈ ਚੰਗੀ ਤਰੀਕੇ ਨਾਲ ਹੋ ਜਾਂਦੀ ਹੈਗੀ। ਬਾਲਟੀ ਜਿਹੜੀ ਹੈ ਨਾ, ਉਹ ਸਾਫ਼ ਕਰਨੀ ਬਹੁਤ ਸੌਖੀ ਹੁੰਦੀ ਹੈ, ਉੱਪਰੋਂ ਮੂੰਹ ਖੁੱਲ੍ਹਾ ਹੁੰਦਾ ਹੈਗਾ। ਤਾਂ ਇੱਕ ਦੂਜੀ ਗੱਲ ਇਹ 'ਚ ਵੀ ਇਹ ਵੀ ਹੈ ਬਾਲਟੀ ਦੇ ਵਿੱਚ ਵੀ ਇਹ ਆਪਣਾ 8-10 ਲੀਟਰ ਇਹਦੇ 'ਚ ਦੁੱਧ ਪੈ ਜਾਂਦਾ। ਜੇ ਤੁਸੀਂ ਇੱਕ ਤੋਂ ਵੱਧ ਵੱਛੀਆਂ ਨੂੰ ਵੀ ਪਿਆਉਣਾ ਤਾਂ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਪਿਲਾ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਜਿਹੜੀ ਬੋਟਲ ਹੈ, ਉਹ ਤੁਹਾਨੂੰ ਰੋਜ਼ ਸਵੇਰੇ ਸ਼ਾਮ ਸਾਫ਼ ਕਰਨੀ ਕਿਤੇ ਨਾ ਕਿਤੇ ਸਮੱਸਿਆ ਬਣ ਜਾਂਦੀ ਹੈਗੀ। ਉਹ ਸਾਫ਼ ਚੰਗੀ ਤਰ੍ਹਾਂ ਤਰੀਕੇ ਨਾਲ ਉਹਦੀ ਸਫਾਈ ਨਹੀਂ ਹੁੰਦੀ, ਟਾਈਮ ਵੀ ਜ਼ਿਆਦਾ ਲੱਗਦਾ। ਔਰ ਇੱਕ ਨਿੱਪਲ ਜਿਹੜਾ ਹੈਗਾ, ਜ਼ਰੂਰ ਉਹ ਖਿਆਲ ਰੱਖੋ ਵੀ ਥੋੜ੍ਹਾ ਜਿਹਾ ਚੰਗੀ ਕੰਪਨੀ ਦਾ ਲੈ ਲਓ। ਉਹਦੇ ਨਾਲ ਕੀ ਹੁੰਦਾ, ਸੁਬਾਹ ਸਵੇਰੇ ਸ਼ਾਮ ਨੂੰ ਤੁਹਾਡੇ ਕਾਫ ਨੇ ਉਹਨੂੰ ਨਿੱਪਲ ਨੂੰ ਦੱਬਣਾ। ਜੇ ਤੁਸੀਂ ਆਮ ਦੇਸੀ ਨਿੱਪਲ ਲੈ ਲੈਂਦੇ ਹੋ ਤਾਂ ਉਹ ਨਹੀਂ ਕੱਟਦਾ ਹੈਗਾ ਬਹੁਤਾ ਚਿਰ। ਇਹਦੀ ਗ੍ਰਿਪਿੰਗ ਪਾਵਰ ਬਹੁਤ ਹੁੰਦੀ ਹੈਗੀ। ਇਹ ਜਦੋਂ ਦੱਬਦਾ ਹੈਗਾ ਨਾ ਉਹਨੂੰ ਕਾਫ ਆਪਣਾ ਜਿਹੜਾ ਹੈਗਾ, ਵੱਛੀ ਆਪਣੀ ਦੱਬਦੀ ਆ, ਤਾਂ ਉਹ ਫਟ ਜਾਂਦਾ ਨਿੱਪਲ। ਇਸ ਲਈ ਚੰਗੀ ਕੰਪਨੀ ਦਾ ਬੋਟਲ ਲੈ ਲਓ, ਚਾਹੇ ਬਾਲਟੀ ਲੈ ਲਓ। ਤਾਂ ਇਹ ਤਾਂ ਹੋ ਗਈ ਗੱਲ ਐਬੋਮਿਜ਼ਮ ਦੀ ਕਿ ਐਬੋਮਿਜ਼ਮ ਤੱਕ ਦੁੱਧ ਆਪਾਂ ਨੇ ਪਹੁੰਚਾਉਣਾ ਕਿਵੇਂ ਆ। ਪਹਿਲੀ ਗੱਲ ਵੀ ਉਹਨੂੰ ਜਿਹੜਾ ਹੈਗਾ ਆਪਾਂ ਨੇ ਨੀਚੇ ਰੱਖ ਕੇ ਨਹੀਂ ਦੁੱਧ ਨੂੰ ਪਿਲਾਉਣਾ। ਆਪਾਂ ਨੇ ਜਿਹੜਾ ਦੁੱਧ ਪਿਲਾਉਣਾ ਨਾ, ਇਹ ਤਾਜ਼ਾ ਪਿਲਾਉਣਾ। ਜੇਕਰ ਤੁਸੀਂ ਇਹਦੀ ਗਰੋਥ ਜਾਂ ਇਹਦੀ ਜਿਹੜੀ ਹੈਗੀ ਆ ਦੁੱਧ ਦੀ ਨਿਊਟ੍ਰੀਸ਼ਨ ਵੈਲਿਊ ਜਿਹੜੀ ਪੂਰੀ ਦੀ ਪੂਰੀ ਚਾਹੁੰਦੇ ਹੋ ਵੀ ਤੁਹਾਡਾ ਜਿੰਨਾ ਦੁੱਧ ਪਿਲਾਇਆ ਉਨੇ ਦਾ ਉਨਾ ਦੁੱਧ ਇਹਨੂੰ ਵੱਛੀ ਨੂੰ, ਆਮ ਸੌਖੀ ਭਾਸ਼ਾ 'ਚ ਆਪਾਂ ਕਹੀਏ, ਲੱਗ ਜੇ, ਭਾਵ ਕਿ ਤੁਹਾਡਾ ਦੁੱਧ ਵੇਸਟ ਨਾ ਜਾਵੇ, ਤਾਂ ਇਹਨੂੰ ਤਾਜ਼ਾ ਪਿਲਾਓ। ਇਹ ਨਹੀਂ ਹੈਗਾ ਵੀ ਆਪਾਂ ਨੇ ਚੋ ਕੇ ਰੱਖਤਾ, ਘੰਟੇ ਬਾਅਦ ਪਿਲਾ ਦਾਂਗੇ ਜਾਂ ਸਾਰੀਆਂ ਧਾਰਾਂ ਕੱਢ ਕੇ ਉਦੋਂ ਬਾਅਦ ਪਿਲਾ ਦਾਂਗੇ। ਨਹੀਂ, ਇਸ ਤਰ੍ਹਾਂ ਤੁਹਾਡਾ ਜਿਹੜਾ ਦੁੱਧ, ਜੇ ਤੁਸੀਂ 5 ਲੀਟਰ ਦੁੱਧ ਪਿਲਾ ਰਹੇ ਹੋ ਇੱਕ ਵੱਛੀ ਨੂੰ, ਤਾਂ ਉਹ ਘੱਟੋ ਘੱਟ 2.5-3 ਲੀਟਰ ਹੀ ਦੁੱਧ ਉਹਦੇ 'ਚ ਹਜਮ ਹੋ ਰਿਹਾ ਜੇ ਠੰਡਾ ਪਿਲਾ ਰਹੇ ਹੋ ਤੁਸੀਂ। ਕਾਰਨ ਕੀ ਹੈ? ਜਿਹੜੀ ਈਸੋਫੋਗੀਅਲ ਗਰੂਵ ਹੈ, ਉਹਨੇ ਦੁੱਧ ਨੂੰ ਰਿਕੋਗਨਾਈਜ਼ ਉਹਨੂੰ ਟੈਂਪਰੇਚਰ ਤੋਂ ਕਰਨਾ, ਉਹ ਤਾਂ ਖੁੱਲ੍ਹਣਾ ਉਹਨੇ, ਨਹੀਂ ਉਹਨੇ ਰਿਊਮਨ 'ਚ ਵਗ ਜਾਣਾ। ਰਿਊਮਨ ਦੇ ਵਿੱਚ ਜਾ ਕੇ ਅੱਧਾ ਉੱਥੇ ਰਿਊਮਨ ਦਾ ਸਾਈਜ਼ ਜਿਹੜਾ ਹੈਗਾ, ਤੁਸੀਂ ਦੇਖਿਆ ਹੋਊਗਾ ਕਈ ਗਾਵਾਂ ਦੇ ਜਾਂ ਮੱਝਾਂ ਦੇ ਤੁਸੀਂ ਦੇਖੇ ਹੋਣਗੇ ਪੇਟ ਬਹੁਤ ਜ਼ਿਆਦਾ ਵੱਡੇ ਹੋਏ ਹੁੰਦੇ ਨੇ। ਉਹਦਾ ਕਾਰਨ ਇਹੀ ਹੁੰਦਾ ਵੀ ਉਹਨੂੰ ਆਪਾਂ ਨੇ ਦੁੱਧ ਜਿਹੜਾ ਹੈਗਾ ਥੱਲੇ ਰੱਖ ਕੇ ਪਿਲਾਤਾ ਤਾਂ ਵੀ ਉਹਦਾ ਪੇਟ ਵੱਡਾ ਹੋਊ, ਬਲੋਟਿੰਗ ਜਿਹਨੂੰ ਕਹਿ ਦਿੰਦੇ ਨੇ, ਗੈਸ ਬਣੂਗੀ ਉਹਦੇ ਅੰਦਰ, ਹੋਰ 20 ਸਮੱਸਿਆਵਾਂ ਦੀ ਜੜ੍ਹ ਹੈ ਉਹ। ਰਿਊਮਨ ਨਹੀਂ ਸਹੀ ਤਰੀਕੇ ਨਾਲ ਡਿਵੈਲਪ ਹੁੰਦਾ। ਦੇਖੋ, ਆਪਣਾ ਕੰਮ ਕੀ ਹੁੰਦਾ? ਰਿਊਮਨ ਨੂੰ ਡਿਵੈਲਪ ਕਰਨਾ ਹੁੰਦਾ ਆਪਣਾ ਕੰਮ। ਇੱਕ ਵਧੀਆ ਹੈਲਥੀ ਰਿਊਮਨ ਡਿਵੈਲਪ ਕਰਨਾ ਆਪਣਾ, ਹੈਲਦੀ ਰਿਊਮਨ ਡਿਵੈਲਪ ਕਰਨਾ ਆਪਣੀ ਡਿਊਟੀ ਹੈ। ਉਹ ਕਿਵੇਂ ਕਰਾਂਗੇ? ਬਹੁਤ ਸੌਖਾ, ਕੋਈ ਬਹੁਤੀ ਉਹਦੇ 'ਚ ਮੁਸ਼ਕਿਲ ਵਾਲੀ ਗੱਲ ਨਹੀਂ ਹੈਗੀ। ਦੇਖੋ, ਜਿਹੜਾ ਦੁੱਧ ਤੁਸੀਂ ਪਿਲਾਉਣਾ, ਉਹਨੂੰ 37 ਤੋਂ 38 ਡਿਗਰੀ ਤੱਕ ਉਹਦਾ ਟੈਂਪਰੇਚਰ ਹੋਣਾ ਚਾਹੀਦਾ। 37 ਡਿਗਰੀ ਸੈਲਸੀਅਸ ਹੋਵੇ ਜਾਂ 38 ਡਿਗਰੀ। ਜਿਹੜਾ ਆਪਾਂ ਦੁੱਧ ਚੋਂਦੇ ਹਾਂ ਨਾ, ਚਾਹੇ ਸਿਆਲ 'ਚ ਚੋ ਲਓ, ਚਾਹੇ ਗਰਮੀ 'ਚ ਚੋ ਲਓ, ਉਹਦਾ 37 ਡਿਗਰੀ ਦੇ ਨੇੜੇ ਤੇੜੇ ਜਿਹੜਾ ਟੈਂਪਰੇਚਰ ਹੁੰਦਾ, 37 ਜਾਂ 38 ਡਿਗਰੀ ਸੈਲਸੀਅਸ ਉਹਦਾ ਟੈਂਪਰੇਚਰ ਹੁੰਦਾ ਇੱਕ ਫਰੈਸ਼ ਮਿਲਕ ਦਾ। ਤਾਂ ਇਹੀ ਜਿਹੜਾ ਦੁੱਧ ਆ, ਨਾਲ ਦੀ ਨਾਲ ਚੋਣ ਤੋਂ ਬਾਅਦ ਆਪਾਂ ਪਿਲਾ ਦਿਓ। ਜੇਕਰ ਤੁਸੀਂ ਠੰਡਾ ਕਰਕੇ ਦੁੱਧ ਪਿਲਾ ਰਹੇ ਹੋ ਤਾਂ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੈਗਾ। ਉਹ ਤੁਹਾਡੇ ਨਿਊਟਰੀਐਂਟਸ ਨੇ ਜਿਹੜੇ ਉਹ ਵੇਸਟ ਹੋ ਰਹੇ ਨੇ, ਭਾਵ ਉਹ ਖਰਾਬ ਹੋ ਰਹੇ ਨੇ। ਉਹਦੀ ਜੇ ਤੁਸੀਂ 5 ਕਿੱਲੋ ਪਿਲਾਇਆ ਤਾਂ 2.5 ਕਿੱਲੋ ਜਿੰਨਾ ਕੰਮ ਕਰਨਾ ਉਹਨਾਂ ਨੇ। ਠੀਕ ਹੈ ਜੀ, ਐਡੀ ਵੱਡੀ ਇਹ ਇੰਪੋਰਟੈਂਟ ਚੀਜ਼ ਹੈ।
ਹਾਂਜੀ, ਇੱਕ ਪੇਟ ਦੇ ਵੱਡਾ ਹੋਣ ਦਾ ਕਾਰਨ ਜਿਹੜਾ ਹੈਗਾ ਉਹ ਹੁੰਦਾ ਵੀ ਆਪਾਂ ਨੇ ਉਮਰ ਤੋਂ ਪਹਿਲਾਂ ਹਰਾ ਚਾਰਾ ਇਹਨਾਂ ਨੂੰ ਦੇਣਾ ਸ਼ੁਰੂ ਕਰ ਦਿੰਦੇ ਹਾਂ। ਜਦੋਂ ਆਪਾਂ ਜਿੰਨੀ ਦੇਰ ਵੱਛੀ 2.5 ਜਾਂ 3 ਮਹੀਨਿਆਂ ਦੀ ਨਹੀਂ ਹੁੰਦੀ, ਪਹਿਲੀ ਗੱਲ ਤਾਂ ਜਿਹੜੇ ਆਪਾਂ ਹਰੇ ਚਾਰੇ, ਜਿਵੇਂ ਆਪਾਂ ਬਰਸੀਮ ਕਹਿ ਲਓ ਜਾਂ ਟਾਂਡੀ ਆ ਜਾਂ ਬਾਜਰਾ, ਇਹ ਆਪਾਂ ਨੇ ਗਿੱਲੇ ਚਾਰੇ ਹੁੰਦੇ ਨੇ ਇਹ। ਇਹਨਾਂ ਦੇ ਵਿੱਚ ਪਾਣੀ ਦੀ ਮਾਤਰਾ ਹੁੰਦੀ ਹੈ। ਜਿਵੇਂ ਜੇ ਅਚਾਰ ਦੀ ਵੀ ਗੱਲ ਕਰੀਏ ਆਪਾਂ, ਜਿਹੜਾ ਮੱਕੀ ਦਾ ਅਚਾਰ ਹੁੰਦਾ, ਉਹਦੇ ਵਿੱਚ ਵੀ ਮੰਨ ਕੇ ਚੱਲੋ ਵੀ 30 35% ਜਿਹੜਾ ਹੁੰਦਾ ਹੈਗਾ ਡਰਾਈ ਮੈਟਰ, ਸੁੱਕਾ ਮਾਦਾ ਹੁੰਦਾ, ਬਾਕੀ 70% ਉਹ 'ਚ ਪਾਣੀ ਹੁੰਦਾ। 70% ਵੀ ਹੁੰਦਾ, 65% ਵੀ ਹੁੰਦਾ, ਠੀਕ ਹੈ ਜੀ, 75% ਵੀ ਹੁੰਦਾ। ਪਾਣੀ ਮਤਲਬ ਅਲੱਗ-ਅਲੱਗ ਉਹਦੇ 'ਚ ਹੁੰਦਾ ਹੈਗਾ। 70% ਦੇ ਕਰੀਬ ਉਹਦੇ 'ਚ ਪਾਣੀ ਹੁੰਦਾ। ਹੁਣ ਜੇ ਮੰਨ ਲਓ ਆਪਾਂ 1 ਕਿੱਲੋ ਉਹਨੂੰ ਅਚਾਰ ਖਵਾਇਆ ਵੱਛੀ ਨੂੰ, ਤਾਂ ਉਹਦੇ ਵਿੱਚ 700 ਗ੍ਰਾਮ ਉਹਦੇ 'ਚ ਪਾਣੀ ਚਲਿਆ ਗਿਆ ਉਹਦੇ ਪੇਟ 'ਚ। ਤਾਂ ਉਹ ਹੁਣ ਕੀ ਹੈ, ਜਿਹੜਾ ਹਰਾ ਚਾਰਾ ਹੈ ਉਹਨੇ ਐਬੋਮੇਜ਼ਮ 'ਚ ਤਾਂ ਜਾਂ ਹੋਰ ਕਿਸੇ ਪੇਟ ਤਾਂ ਜਾਣਾ ਹੈ ਨਹੀਂ, ਉਹਨੇ ਤਾਂ ਰਿਊਮਨ 'ਚ ਜਾਣਾ। ਜਿਹੜਾ ਮੂੰਹ ਰਾਹੀਂ ਚੱਬ ਕੇ ਖਾਊਗੀ, ਉਹਨੇ ਰਿਊਮਨ 'ਚ ਚਲਿਆ ਜਾਣਾ। ਜਦੋਂ ਰਿਊਮਨ ਦੇ ਵਿੱਚ ਚਲਿਆ ਜਾਣਾ ਉਹਨੇ, ਤਾਂ ਫਿਰ ਉਸ ਪੇਟ ਦੇ ਉਹ ਪੇਟ ਹਲੇ ਤਿਆਰ ਨਹੀਂ ਹੋਇਆ ਹੈਗਾ ਹਜਮ ਕਰਨ ਲਈ। ਉਹਦੇ ਵਿੱਚ ਮਾਈਕਰੋਫਲੋਰਾ ਜਾਂ ਉਹ ਜੋ ਆ ਜਿਹੜੇ ਵੀ ਆਪਣੇ ਬੈਕਟੀਰੀਆ ਨੇ, ਮਾਈਕਰੋਬਲ ਗਰੋਥ ਉਹਦੇ 'ਚ ਹੋਈ ਨਹੀਂ। ਜਿਹੜੇ ਬੈਕਟੀਰੀਆ ਸੀਗੇ ਜਿਨ੍ਹਾਂ ਨੇ ਇਹਨੂੰ ਭੋਜਨ ਨੂੰ ਜਾਂ ਅਚਾਰ ਨੂੰ ਚਬਾ ਕੇ ਛੋਟਾ ਕਰਕੇ ਹਜਮ ਕਰਨਾ ਸੀਗਾ, ਉਹ ਤਾਂ ਹਲੇ ਬਹੁਤ ਘੱਟ ਆ ਉਹਨਾਂ ਦੀ ਗਿਣਤੀ। ਤਾਂ ਇਸ ਕਰਕੇ ਜਿੰਨੀ ਦੇਰ ਆਪਾਂ ਵਧੀਆ ਰਿਊਮਨ ਨਹੀਂ ਤਿਆਰ ਕਰਦੇ, ਦੇਖੋ ਤੁਹਾਡੀ ਜਿਹੜੀ ਕਾਫ ਸਟਾਰਟਰ ਫੀਡ ਹੈ ਉਹਨੇ ਰਿਊਮਨ ਤਿਆਰ ਕਰਨਾ ਹੁੰਦਾ, ਜਾਂ ਜਿਹੜਾ ਤੁਹਾਡਾ ਤੂੜੀ ਹੈ ਆਪਣੀ, ਅਸੀਂ ਕੀ ਕਰਦੇ ਹਾਂ, ਜਿਹੜੀ ਹੈਗਾ ਵੀ 20-21 ਦਿਨਾਂ ਤੋਂ ਬਾਅਦ ਇਹਨੂੰ ਥੋੜ੍ਹੀ ਥੋੜ੍ਹੀ ਤੂੜੀ ਖਵਾਉਣੀ ਸ਼ੁਰੂ ਕਰੋ, ਸੁੱਕਾ ਚਾਰਾ, ਜਾਂ ਤੁਹਾਡੇ ਕੋਲ ਜੇ ਬਰਸੀਮ ਸੁਕਾਇਆ ਹੋਇਆ ਉਹ ਇਹਨੂੰ ਦੇ ਸਕਦੇ ਹੋ ਤੁਸੀਂ। ਉਹ 'ਚ ਪ੍ਰੋਟੀਨ ਵੀ ਬਹੁਤ ਮਾਤਰਾ 'ਚ ਹੈ, ਸੁੱਕਿਆ ਹੋਵੇ ਪਰ ਬਿਲਕੁਲ ਜਦੋਂ ਹੱਥ 'ਚ ਮੁੱਠੀ ਭਰੋ ਤੁਸੀਂ ਉਹ ਭੁਰਦਾ ਹੋਵੇ ਇਸ ਤਰੀਕੇ ਨਾਲ। ਤਾਂ ਉਹਦੇ ਨਾਲ ਕੀ ਹੁੰਦਾ ਹੈਗਾ ਵੀ ਉਹ ਜਿਹੜੇ ਹਰੇ ਚਾਰੇ ਨੇ ਉਹਦੇ ਨਾਲ ਰਿਊਮਨ ਡਿਵੈਲਪ ਹੋਣਾ ਸ਼ੁਰੂ ਹੁੰਦਾ। ਤਾਂ ਇਸ ਲਈ ਜਦੋਂ ਹਾਲੇ ਤੱਕ ਪੇਟ ਅੰਦਰ ਤਿਆਰ ਨਹੀਂ ਹੋਇਆ, ਆਪਾਂ ਨੇ ਉਹਨੂੰ ਹਰਾ ਪਾਤਾ, ਚਾਹੇ ਬਰਸੀਮ ਪਾਤਾ, ਚਾਹੇ ਟਾਂਡੀ ਪਾਤੀ, ਚਾਹੇ ਬਾਜਰਾ ਪਾਤਾ, ਜੋ ਵੀ ਹਰਾ ਚਾਰਾ ਤੁਹਾਡੇ ਕੋਲ ਸੀਗਾ ਤੁਸੀਂ ਉਹ। ਕਈ ਵਾਰੀ ਜਿਵੇਂ ਬੰਨੇ ਹੋਏ ਐਨੀਮਲ ਹੁੰਦੇ ਆ ਜਿਹੜੇ ਜਿਵੇਂ ਆਪਣੇ ਘਰਾਂ ਦੇ ਵਿੱਚ, ਉਹਨਾਂ 'ਚ ਜ਼ਿਆਦਾ ਹੁੰਦਾ ਵੀ ਉੱਥੇ ਉਹਦੀ ਮਾਂ ਨੂੰ ਆਪਾਂ ਪਾ ਦਿੰਦੇ ਹਾਂ, ਕੋਲ ਹੀ ਵੱਛੀ ਬੰਨੀ ਹੁੰਦੀ ਹੈਗੀ ਆਪਣੀ, ਤਾਂ ਛੋਟੀ ਵੱਛੀ ਉਹਨੂੰ ਦੇਖ ਕੇ ਆਪ ਵੀ ਖੁਰਲੀ 'ਚ ਮੂੰਹ ਮਾਰਨ ਲੱਗ ਜਾਂਦੀ ਹੈ। ਆਪਾਂ ਬੜੇ ਖੁਸ਼ ਹੁੰਦੇ ਹਾਂ ਵੀ ਇਹ ਤਾਂ ਬਹੁਤ ਵਧੀਆ। ਦੇਖੋ ਆਪਣਾ ਸੁਪਨਾ ਹੁੰਦਾ ਵੀ ਇੱਕ ਚੰਗੀ ਵੱਛੀ ਤਿਆਰ ਕਰਨੀ, ਆਪਾਂ ਉਹ ਉਸੇ ਚੱਕਰ ਦੇ ਵਿੱਚ ਉਹਨੂੰ ਚੰਗਾ ਭੋਜਨ ਵੀ ਦਿੰਦੇ ਹਾਂ ਵੀ ਇਹ ਵਧੀਆ ਹਰਾ ਖਾਵੇ, ਤਾਜ਼ਾ ਹਰਾ ਲਿਆ ਕੇ ਪਾਉਂਦੇ ਹਾਂ, ਠੀਕ ਹੈ ਨਾ। ਅਤੇ ਉਹਦੇ ਕਰਕੇ ਕੀ ਹੁੰਦਾ ਗਾ ਵੀ ਜਿਹੜਾ ਤਾਜ਼ਾ ਭੋਜਨ ਆਪਾਂ ਹਰਾ ਪਾਉਂਦੇ ਹਾਂ, ਉਹ ਹਲੇ ਪੇਟ ਅੰਦਰ ਤਿਆਰ ਨਹੀਂ ਹੋਇਆ ਉਹਨੂੰ ਹਜਮ ਕਰਨ ਵਾਲਾ, ਤਾਂ ਉਹ ਜਿਹੜਾ ਹੈਗਾ ਉਹਦੇ ਨਾਲ ਪੇਟ ਵੱਡਾ ਹੋਣਾ ਸ਼ੁਰੂ ਹੋ ਜਾਂਦਾ। ਪੇਟ ਵੱਡਾ ਹੋਣ ਨਾਲ ਕੀ ਹੁੰਦਾ, ਉਹਦਾ ਵਜਨ ਵੱਧ ਜਾਂਦਾ ਹੈਗਾ, ਰੀੜ੍ਹ ਦੀ ਹੱਡੀ ਨੂੰ ਥੋੜ੍ਹਾ ਜਿਹਾ ਨੀਚੇ ਦਬਾ ਲੈਂਦਾ। ਤੁਸੀਂ ਦੇਖਿਆ ਹੋਊ ਕਈ ਗਾਵਾਂ ਦੇ ਵਿੱਚ ਰੀੜ੍ਹ ਦੀ ਹੱਡੀ ਥੋੜ੍ਹੀ ਜਿਹੀ ਨੀਵੀਂ ਦਬੀ ਹੁੰਦੀ ਹੈ। ਜਦੋਂ ਵੀ ਕੋਈ ਮੰਨ ਲਓ ਕਿਸੇ ਵੀ ਚੀਜ਼ ਦੇ ਉੱਪਰ ਆਪਾਂ ਜੇ ਲਗਾਤਾਰ ਪੱਕਾ ਵਜਨ ਬੰਨ੍ਹ ਕੇ ਰੱਖੀਏ 24 ਘੰਟੇ, ਉਹ ਦਬੂਏ ਨਾ।
ਤਾਂ ਇਸ ਤਰੀਕੇ ਦੇ ਨਾਲ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਨੀਵੀਂ ਹੋਣੀ ਸ਼ੁਰੂ ਹੋ ਜਾਂਦੀ ਆ। ਉਹ ਜਿਹੜੀ ਵੀ ਗਾਂ ਦੀ ਰੀੜ੍ਹ ਦੀ ਹੱਡੀ ਨੀਵੀਂ ਆ, ਡਾਊਨ ਆ, ਤਾਂ ਉਹਦੀ ਨਾ ਉਹਦੀ ਗਰੋਥ ਹੋਵੇ, ਨਾ ਉਹਦਾ ਕੱਦ ਵਧੇ, ਅਤੇ ਕੱਦ ਦੇ ਵਿੱਚ ਵੀ ਉਹ ਛੋਟੀ ਰਹੂਗੀ, ਪੇਟ ਉਹਦਾ ਵੱਡਾ ਹੋ ਜਾਣਾ, ਠੀਕ ਹੈ ਜੀ, ਤਾਂ ਉਹਦੀ ਵੈਲਿਊ ਘੱਟ ਜਾਂਦੀ ਆ। ਪਹਿਲੀ ਵੀਡੀਓ ਦੇ ਵਿੱਚ ਆਪਾਂ ਐਬੋਮੇਜ਼ਮ ਦੇ ਬਾਰੇ 'ਚ ਗੱਲਬਾਤ ਕੀਤੀ ਆ ਵੀ ਐਬੋਮੇਜ਼ਮ ਹੈ ਜਿਹੜਾ ਉਹ ਕਿਵੇਂ ਕੰਮ ਕਰਦਾ। ਉਹਦੇ 'ਚ ਦੁੱਧ ਆਪਾਂ ਮਤਲਬ ਵੱਛੀ ਜਦੋਂ ਪੈਦਾ ਹੁੰਦੀ ਆ ਉਹਨੂੰ ਦੁੱਧ ਪਿਲਾਉਣਾ, ਠੀਕ ਹੈ ਜੀ, ਹੋਰ ਸਾਵਧਾਨੀਆਂ ਜਿਹੜੀਆਂ ਨੇ ਉਹ ਰੱਖਣੀਆਂ ਆਪਾਂ ਸਿੱਖੀਆਂ ਨੇ। ਹੁਣ ਦੂਜੀ ਵੀਡੀਓ ਦੇ ਵਿੱਚ ਆਪਾਂ ਅੱਗੇ ਗੱਲ ਕਰਾਂਗੇ ਰਿਊਮਨ ਕਿਵੇਂ ਡਿਵੈਲਪ ਕਰਨਾ ਹੈ, ਠੀਕ ਹੈ ਜੀ। ਜਿਵੇਂ ਹੁਣ ਮੈਂ ਹਲਕਾ ਜਿਹਾ ਦੱਸ ਚੱਲਿਆ ਵੀ ਆਪਾਂ ਜਿਹੜਾ ਰਿਊਮਨ ਆ ਉਹ ਸੁੱਕੀਆਂ ਚੀਜ਼ਾਂ ਦੇ ਨਾਲ ਡਿਵੈਲਪ ਕਰਨਾ ਹੌਲੀ ਹੌਲੀ। ਤਾਂ ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਕਾਫੀ ਮੈਂ ਜਿਹੜੀ ਹੈਗੀ ਆ ਡਿਟੇਲਡ ਵੀਡੀਓ ਬਣਾ ਰਿਹਾ ਇਸ ਤੋਂ ਬਾਅਦ ਅਗਲੀ, ਠੀਕ ਹੈ, ਉਹਦੇ ਵਿੱਚ ਕਾਫੀ ਚੀਜ਼ਾਂ ਮੈਂ ਸਟੱਡੀ ਕੀਤੀਆਂ ਨੇ ਜਿਹੜੀਆਂ ਪੂਰਾ ਟਾਈਮ ਲਾ ਕੇ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਰਿਊਮਨ ਕਿਵੇਂ ਡਿਵੈਲਪ ਕਰਨਾ ਹੈ। ਫੀਡ ਦੇ ਬਾਰੇ 'ਚ ਗੱਲ ਕਰਾਂਗੇ ਵੀ ਇੱਕ ਫੀਡ ਜਿਹੜੀ ਹੈਗੀ ਆ ਕਾਫ ਸਟਾਰਟਰ ਫੀਡ ਦਾ, ਉਹ ਕਿਵੇਂ ਅੰਦਰ ਰਿਊਮਨ ਨੂੰ ਤਿਆਰ ਕਰਦੀ ਆ, ਉਹ ਵੀ ਗੱਲ ਕਰਾਂਗੇ, ਠੀਕ ਹੈ ਜੀ। ਦੂਜੀ ਗੱਲ ਵੀ ਇੱਕ ਕਾਫ ਸਟਾਰਟਰ ਫੀਡ ਦਾ ਸਾਫ ਸੁਥਰੇ ਪਾਣੀ ਨਾਲ ਕੀ ਰਿਸ਼ਤਾ, ਉਹ ਵੀ ਬਹੁਤ ਇੰਪੋਰਟੈਂਟ ਟੌਪਿਕ ਹੈ। ਤਾਂ ਇਹ ਚੀਜ਼ਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਰਿਊਮਨ ਕਿਵੇਂ ਤਿਆਰ ਕਰਨਾ ਵਧੀਆ, ਉਹ ਆਪਾਂ ਨੈਕਸਟ ਵੀਡੀਓ ਆਪਾਂ ਉਸੇ ਤੇ ਬਣਾਉਣ ਜਾ ਰਹੇ ਹਾਂ। ਮਤਲਬ ਆਪਾਂ ਨੇ ਪਹਿਲਾਂ ਦੁੱਧ ਪਿਲਾਉਣਾ ਸਿੱਖ ਲਿਆ, ਹੁਣ ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਖਾਣਾ ਕਿਵੇਂ ਖਿਲਾਉਣਾ, ਕਦੋਂ ਤੋਂ ਖਾਣਾ ਸ਼ੁਰੂ ਕਰਨਾ, ਦੇਣਾ ਸ਼ੁਰੂ ਕਰਨਾ, ਉਹ ਸਿੱਖਾਂਗੇ, ਠੀਕ ਹੈ ਜੀ। ਧੰਨਵਾਦ।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਇਸ ਵੀਡੀਓ 'ਚੋਂ ਕੁਝ ਸਿੱਖਣ ਨੂੰ ਮਿਲਿਆ ਜਾਂ ਕੁਝ ਨਵਾਂ ਮਿਲਿਆ ਤਾਂ ਇਹਨੂੰ ਲਾਈਕ ਕਰ ਦਿਓ ਅਤੇ ਦੂਸਰੀ ਚੀਜ਼ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।